ਗੁਰੂ ਮਹਾਰਾਜ ਕੋਲ ਨਤਮਸਤਕ ਹੋਣ ਆਏ ਸੀ। ਨਵੇਂ ਸਾਲ ਦੇ ਵਿੱਚ ਪਹਿਲੀ ਦਫਾ ਗੁਰੂ ਦੇ ਆਸ਼ੀਰਵਾਦ ਨਾਲ ਅੱਜ ਇੱਥੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ।
ਹਰਿਆਣਾ ਦੇ ਵਿੱਚ ਦਾਦੂਵਾਲ ਹਾਰ ਗਿਆ, ਅਕਾਲੀ ਦਲ ਦੇ ਉਮੀਦਵਾਰ ਵੱਡੀ ਗਿਣਤੀ ਵਿੱਚ ਕੀ ਕਹਿਣਾ ਚਾਹੁੰਦੇ?
ਦੇਖੋ, ਦਾਦੂਵਾਲ ਜੀ, ਬਾਬਾ ਜੀ ਜਿਹੜੇ ਨੇ, ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ। ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ। ਇਸ ਸਥਾਨ ਤੇ ਜਿੱਥੇ ਖੜੇ ਆ, ਇੱਥੇ ਮੋਰਚੇ ਲੱਗੇ ਸੀਗੇ ਉੱਨੀ ਸੌ ਵੀਹ ਦੇ ਵਿੱਚ ਔਰ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ। ਗੋਰੀ ਸਰਕਾਰ ਨੇ ਅਠਾਰਾਂ ਸੌ ਸਤਾਵਨ ਦਾ ਗਦਰ ਦਬਾਤਾ ਸੀ, ਲੇਕਿਨ ਖਾਲਸੇ ਦੀ ਜੋ ਇੱਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ, ਨਹੀਂ ਦਬਾ ਸਕੇ। ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਸ- ਗੁਰੂ ਸਥਾਨਾਂ ਦੇ ਵਿੱਚ ਦਖਲ ਅੰਦਾਜ਼ੀ ਕਰਦੀ ਪਈ ਹੈ। ਦਿੱਲੀ 'ਚ ਦੇਖ ਲਓ ਤੁਸੀਂ, ਅਹ ਭਾਵੇਂ ਉਹ ਕਾਲਕਾ ਹੋਵੇ, ਸਰਸਾ ਹੋਵੇ, ਕਾਹਲੋਂ ਹੋਵੇ, ਮੈਂ ਸਮਝਦਾ ਇਦਾਂ ਹੀ ਹਰਿਆਣੇ 'ਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ। ਔਰ ਬਾਬਾ ਦਾਦੂਵਾਲ, ਮੈਂ ਸਮਝਦਾ, ਜਿਸਨੀ ਬੁਰੀ ਤਰ੍ਹਾਂ ਦਾ ਹਾਰੇ ਨੇ ਜਾਂ ਉਹਨਾਂ ਦੀ ਪਾਰਟੀ ਹਾਰੀ ਹੈ, ਸਿੱਖਾਂ ਨੇ ਇੱਕ ਸੁਨੇਹਾ ਦਿੱਤਾ, ਹਰਿਆਣੇ ਦੇ ਸਿੱਖਾਂ ਨੇ, ਕਿ ਕਿਸੇ ਤਰੀਕੇ ਦਾ ਸਰਕਾਰੀ ਦਖਲ ਗੁਰੂ ਘਰਾਂ ਦੇ ਵਿੱਚ ਨਹੀਂ ਬਰਦਾਸ਼ਤ ਕੀਤਾ ਜਾਏਗਾ। ਅਕਾਲੀ ਦਲ ਦੇ ਅਲਾਇੰਸ ਵਾਲੇ ਕਾਫੀ ਮੈਂਬਰ ਜਿੱਤੇ ਨੇ, ਵੱਡੀਆਂ ਜਿੱਤਾਂ ਮਿਲੀਆਂ ਨੇ। ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਜੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਆਈਆਂ ਤੇ ਇਹ ਦਿੱਲੀ ਕਮੇਟੀ ਦੇ ਦਖਲ, ਸਰਸੇ ਕਾਲਕੇ ਵਰਗੇ ਐਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ, ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ। ਫਿਰ ਐਮਐਲਏ ਦੀ ਇਲੈਕਸ਼ਨ ਆਈਆਂ, ਐਮਪੀ ਦੀ ਇਲੈਕਸ਼ਨ ਆਈਆਂ, ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਆ, ਤੁਸੀਂ ਰਿਜ਼ਲਟ ਦੇਖਣਾ। ਇਹਦੇ ਚ ਇਹ ਨਹੀਂ ਕਿ ਬੀਜੇਪੀ ਦਾ ਕਸੂਰ ਆ। ਬੀਜੇਪੀ ਦਾ ਕਸੂਰ ਇਹ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ, ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ, ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾਂ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ, ਬੀਜੇਪੀ ਨੂੰ ਸੋਚ ਬਦਲਣੀ ਪਏਗੀ ਔਰ ਤਾਂ ਬੀਜੇਪੀ ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ।
ਐਸਜੀਪੀਸੀ ਤੇ ਸਿੱਖ ਸੰਗਤਾਂ ਸਿੱਖ ਸੰਗਤਾਂ ਵੱਲੋਂ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ, ਫਿਰ ਵੀ ਉਹਨੂੰ ਸਰਕਾਰ ਨੇ ਲਗਾਤਾਰ ਲਗਾਇਆ, ਕੀ ਕਹਿਣਾ ਚਾਹੁੰਦੇ?
ਸਰਕਾਰ ਹਰੇਕ ਉਹ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ। ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸੰਸਕਾਰ ਦੀ ਗੱਲ ਕਰ ਲਈਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ, ਜਿਹੜੇ ਉਹਨਾਂ ਦੇ ਅਹ, ਕੋਲ ਜਾ ਕੇ ਆਪਣੀ ਟਿਕਟਾਂ ਲੈਣ ਵਾਸਤੇ, ਤੁਸੀਂ ਦੇਖੋ ਕਿ ਉਹ ਗਲੀ ਗਲੀ ਅ, ਝੁੱਗੀਆਂ 'ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ 'ਚ ਪਾ ਕੇ ਜਾਂਦੇ ਨੇ। ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹਲੋਂ ਜਿਹੜਾ ਜਨਰਲ ਸੈਕਟਰੀ ਹੈ, ਅਜਨਾਣੇ ਹਰਿਆਣੇ ਦੇ ਵਿੱਚ ਸਾਡੇ ਇੱਕ ਮੈਂਬਰ ਨੇ ਵਿਰਕ ਸਾਹਿਬ, ਉਹਨਾਂ ਦੀ ਭਰਜਾਈ ਖੜੀ ਸੀ, ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ।
ਉੱਥੇ ਗੁੜਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹਲੋਂ ਜਾਂਦੇ ਨੇ, ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ, ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ। ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ। ਮੈਂ ਸਮਝਦਾ ਕਿ ਸਿੱਖ ਇੱਕ ਸੁਨੇਹਾ ਦੇ ਰਹੇ ਨੇ, ਸਿੱਖ ਸੁਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ, ਮੈਂ ਕਹੂੰਗਾ, ਜਿਹੜੇ ਸਰਕਾਰੀ ਏਜੰਡੇ ਨੂੰ ਟੋ ਕਰਦੇ ਨੇ, ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਣਗੇ, ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਆ।
ਸਰਕਾਰ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਵੀ ਰੋਕ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਕਿਉਂ ਰੋਕ ਲਾਈ ਗਈ ਹੈ? ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ? ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ। ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਉਣਾ ਚਾਹੁੰਦੇ ਹੋ? ਔਰ ਮੈਂ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਵਾਂਗਾ, ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ, ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ? ਮੈਨੂੰ ਲੱਗਦਾ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ, ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ। ਮੈਂ ਇਹਦਾ ਵਿਰੋਧ ਕਰਦਾ ਵਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ ਹੈ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਮੁੱਚੀ ਅਕਾਲੀ ਦਲ ਕੋਲ ਜਿਹਦੇ ਕੋਲ ਅਸਤੀਫੇ ਮੰਗੇ ਸੀ, ਪਰ ਸਿਵਾਏ ਸੁਖਬੀਰ ਬਾਦਲ ਤੋਂ ਬਾਕੀ ਨੇ ਕਿਸੇ ਅਸਤੀਫਾ ਨਹੀਂ ਦਿੱਤਾ ਸਿੱਧਾ।
ਜੋ ਜੋ ਫੈਸਲਾ ਅਕਾਲ ਤਖਤ ਸਾਹਿਬ ਦਾ, ਉਹ ਅਕਾਲੀ ਦਲ ਨੂੰ ਵੀ ਇਨ ਬਿਨ ਮੰਨਣਾ ਪਏਗਾ ਔਰ ਮੰਨਣਾ ਚਾਹੀਦਾ ਹੈ। ਮੈਂ ਸਮਝਦਾ ਕਿ ਅ, ਅ, ਜਿਵੇਂ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਸੀਗੇ ਅਕਾਲ ਤਖਤ ਦੇ ਅੱਗੇ ਔਰ ਸਾਰੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ 'ਚ ਪਾਈਆਂ, ਭਾਵੇਂ ਉਹਨਾਂ ਨੇ ਉਹ ਗੱਲ ਕੀਤੀ ਕਿ ਨਹੀਂ ਕੀਤੀ, ਲੇਕਿਨ ਆਪਣੀ ਝੋਲੀ 'ਚ ਪਾਈ। ਅੱਜ ਫਿਰ ਵਕਤ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀਗਾ, ਉਸ ਦੇ ਉੱਤੇ ਅਕਾਲੀ ਦਲ ਨੂੰ ਖਲੋਣਾ ਚਾਹੀਦਾ ਹੈ।
ਅੱਜ ਜਥੇਦਾਰ ਨੂੰ ਮਿਲਿਓ, ਕੀ ਕਹਿਣਾ ਚਾਹੁੰਦੇ?
ਮੈਂ ਸਿੰਘ ਸਾਹਿਬ ਨਾਲ ਮੁਲਾਕਾਤ ਮੇਰੀ ਨੌਵੇਂ ਪਾਤਸ਼ਾਹ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹ ਵੱਡੇ ਪੱਧਰ ਤੇ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਧਰਮ ਨਿਰਪੱਖਤਾ ਲਈ, ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਸੀ, ਦਿੱਲੀ ਸ਼ਹਿਰ 'ਚ ਬਲੀਦਾਨ ਦਿੱਤਾ ਸੀਗਾ। ਔਰ ਮੈਂ ਸਮਝਦਾ ਕਿ ਇਹ ਦੂਜੇ ਧਰਮਾਂ ਦੇ ਲੋਕਾਂ ਤੱਕ ਵੀ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਗਰ ਦੁਨੀਆ ਤੇ ਪਹਿਲਾ ਪਹਿਲਾ ਇੱਕ ਐਸਾ ਅ, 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 ਉਹ ਹੋਇਆ ਹੈ, ਅ, ਜਿਹਦੇ ਵਿੱਚ ਤਿਲਕ ਜਨੇਊ ਨਹੀਂ ਉਹਨਾਂ ਨੇ ਧਾਰਨ ਕੀਤਾ, ਲੇਕਿਨ ਜਦੋਂ ਤਿਲਕ ਜਨੇਊ ਔਰੰਗਜ਼ੇਬ ਵੱਲੋਂ, ਮੁਗਲ ਸਲਤਨਤ ਵੱਲੋਂ ਉਤਾਰਿਆ ਜਾ ਰਿਹਾ ਸੀ, ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਬਹੁਤ ਵੱਡਾ ਦਿਨ ਸਾਡੇ ਕੋਲ ਆ ਰਿਹਾ ਨਵੰਬਰ ਦੇ ਮਹੀਨੇ 'ਚ। ਮੈਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਧਾਮੀ ਸਾਹਿਬ ਨਾਲ ਵੀ ਮੇਰੀ ਮੀਟਿੰਗ ਹੋਈ ਸੀ ਕਿ ਐਸਜੀਪੀਸੀ ਨੂੰ ਔਰ ਸਾਰੀ ਕਮੇਟੀਆਂ ਨੂੰ ਰਲ ਕੇ ਮਨਾਉਣਾ ਚਾਹੀਦਾ।
ਦਿੱਲੀ ਵਿਧਾਨ ਸਭਾ ਦੀ ਚੋਣਾਂ ਹੋ ਰਹੀਆਂ, ਅਕਾਲੀ ਦਲ ਚੋਣ ਨਹੀਂ ਲੜੇ, ਕੀ ਕਹਿਣਾ?
ਅ, ਅਕਾਲੀ ਦਲ ਚੋਣ ਨਾ ਲੜਨ ਦਾ ਫੈਸਲਾ ਉਹਨਾਂ ਨੇ ਜਿਹੜਾ ਕੀਤਾ, ਮੈਂ ਸਮਝਦਾ ਉਹ ਅ, ਅਕਾਲੀ ਦਲ ਦੀ ਹਾਈ ਕਮਾਂਡ ਨੇ ਜੋ ਕੀਤਾ ਉਹ ਠੀਕ ਕੀਤਾ। ਲੇਕਿਨ ਜਿਹੜੇ ਉੱਥੇ ਸਰਸਾ ਸਾਹਿਬ ਵਰਗੇ, ਜਿਹੜੀ ਸਾਰੀ ਦਿੱਲੀ ਕਮੇਟੀ ਉਹਦੀ ਇਲੈਕਸ਼ਨ 'ਚ ਚੁ- ਅ, ਚੁ- ਗਈ ਹੋਈ ਹੈ, ਸਾਰੇ ਕੰਪਿਊਟਰ ਤੋਂ ਲੈ ਕੇ ਸਟਾਫ ਤੋਂ ਲੈ ਕੇ ਮੈਂਬਰ ਸਾਹਿਬਾਨ ਲੱਗੇ ਨੇ, ਜੋ ਹਰਿਆਣੇ 'ਚ ਰਿਜ਼ਲਟ ਆਇਆ ਉਹ ਸਰਸਾ ਸਾਹਿਬ ਦੀ ਕਨਸਟੀਚੁਐਂਸੀ ਤੋਂ ਵੀ ਰਿਜ਼ਲਟ ਆਏਗਾ।